ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ, ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਮੈਂ ਬਣਾ ਰਹੀ ਹਾਂ ਆਈਸਕ੍ਰੀਮ, ਜਿਸ ਦੇ ਲਈ ਮੈਨੂੰ ਸਮਾਨ ਚਾਹੀਦਾ ਜੀ। ਉਹ ਵਾਲਾ ਮੈਂ ਸਾਰਾ ਰੱਖਿਆ ਵਾ ਮੂਹਰੇ ਤੇ ਤੁਹਾਨੂੰ ਦੱਸਦੀ ਕਿਹੜਾ ਕਿਹੜਾ ਸਮਾਨ ਮੈਂ ਲਿੱਤਾ। ਤੇ 1 ਕਿਲੋ ਲੈ ਲਿਆ ਦੁੱਧ। ਦੁੱਧ ਜਿਹੜਾ ਅਸੀਂ ਫੁੱਲ ਕਰੀਮ ਵਾਲਾ ਲੈਣਾ, ਆਪਣਾ ਫੁੱਲ ਫੈਟ ਵਾਲਾ ਮੱਝ ਦਾ ਜਿਹੜਾ ਦੁੱਧ ਹੈ ਉਹ ਲਿੱਤਾ, ਤੇ ਗਾਂ ਦਾ ਦੁੱਧ ਨਹੀਂ ਲੈਣਾ ਹੈਗਾ। ਤੇ ਆਹ ਆਪਾਂ ਲੈ ਲਈ Whipped cream, ਤੇ ਇਹ ਕਿਸੇ ਵੀ ਤੁਸੀਂ ਬ੍ਰਾਂਡ ਦੀ ਲੈ ਸਕਦੇ ਆ। ਤੇ ਆਹ ਲੈ ਲਿਆ ਕਸਟਰਡ ਪਾਊਡਰ, ਤੇ ਇਹ ਕਾਫੀ ਜਿਹੜੇ ਫਲੇਵਰਾਂ ਦਾ ਆਉਂਦਾ, ਜੋ ਵੀ ਤੁਹਾਨੂੰ ਪਸੰਦ ਹੈ ਉਸ ਫਲੇਵਰ ਦਾ ਤੁਸੀਂ ਲੈ ਸਕਦੇ ਆ। ਤੇ ਆਹ ਲੈ ਲਈ ਆਪਾਂ ਚੀਨੀ, ਤੇ ਨਾਲ ਲੈ ਲਿਆ ਸੀ ਆਹ ਵਨੀਲਾ ਐਸੈਂਸ। ਤੇ ਹੁਣ ਆਪਾਂ ਜਿਹੜਾ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਦੁੱਧ ਦੇ ਵਿੱਚੋਂ ਥੋੜ੍ਹਾ ਜਿਹਾ ਅਸੀਂ ਠੰਡਾ ਦੁੱਧ ਰੱਖ ਲਵਾਂਗੇ, ਤੇ ਬਾਕੀ ਦੁੱਧ ਨੂੰ ਅਸੀਂ ਜਿਹੜੀ ਉਬਾਲੀ ਦੇਣੀ ਹੈ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ channel ਤੇ ਨਵੇਂ ਆ ਤਾਂ channel ਨੂੰ ਕਰ ਦਿਓ ਸਬਸਕ੍ਰਾਈਬ। video ਪਸੰਦ ਆਉਂਦੀ ਹੈ ਤੇ video ਨੂੰ ਲਾਈਕ ਕਰਿਆ ਕਰੋ, ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ। ਜੇਕਰ ਪਸੰਦ ਆਉਂਦੀ ਹੈ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ ਹੁਣ ਇਸ ਦੁੱਧ ਨੂੰ ਉਬਾਲੀ ਆਉਣ ਦਿਆਂਗੇ, ਉਦੋਂ ਤੱਕ ਅਸੀਂ ਜਿਹੜਾ ਆਪਣਾ ਕਸਟਰਡ ਪਾਊਡਰ ਹੈ ਤੇ ਆਹ ਵਾਲੇ ਦੁੱਧ ਦੇ ਵਿੱਚ ਮਿਕਸ ਕਰ ਲੈਣਾ। ਤੇ ਹਮੇਸ਼ਾ ਇੱਕ ਗੱਲ ਯਾਦ ਰੱਖਣੀ ਹੈ, ਤੇ ਕਸਟਰਡ ਪਾਊਡਰ ਜਿਹੜਾ ਹਮੇਸ਼ਾ ਹੀ ਠੰਡੇ ਦੁੱਧ ਦੇ ਵਿੱਚ ਆਪਾਂ ਮਿਕਸ ਕਰਨਾ, ਇਹਨੂੰ ਇਸ ਤਰ੍ਹਾਂ ਹੀ ਗਰਮ ਦੁੱਧ ਦੇ ਵਿੱਚ ਨਹੀਂ ਪਾਵਾਂਗੇ, ਉਸ ਦੇ ਨਾਲ ਜਿਹੜੀ ਇਹਦੇ ਵਿੱਚ ਡਲੀਆਂ ਪੈ ਜਾਂਦੀਆਂ। ਤੇ ਮੈਂ ਇਹਨੂੰ ਖੋਲ੍ਹ ਲਵਾਂ ਪਹਿਲਾਂ। 2 ਚਮਚ ਜਿਹੜੇ ਅਸੀਂ ਪਾ ਲਵਾਂਗੇ, ਕਿਉਂਕਿ ਕਿਲੋ ਮੇਰਾ ਦੁੱਧ ਹੈ, 2 ਤੋਂ 3 ਚਮਚ ਅਸੀਂ ਪਾ ਸਕਦੇ ਹਾਂ ਇਹਦੇ ਵਿੱਚ। ਬਾਕੀ ਤੁਸੀਂ ਆਪਣੇ ਦੁੱਧ ਦੇ ਹਿਸਾਬ ਨਾਲ ਦੇਖ ਲਿਓ। ਤੇ ਇਹ ਆਈਸਕ੍ਰੀਮ ਜਿਹੜੀ ਬਿਲਕੁਲ ਜਿਹੜੀ ਅਸੀਂ ਬਾਜ਼ਾਰ ਤੋਂ ਆਈਸਕ੍ਰੀਮ ਲਿਆਂਦੇ ਉਹਦੇ ਵਰਗੀ ਬਣਦੀ ਹੈ, ਤੇ ਜ਼ਰੂਰ ਟਰਾਈ ਕਰਕੇ ਦੇਖਿਓ। ਆਹ ਦੇਖੋ, ਠੰਡੇ ਦੁੱਧ ਦੇ ਵਿੱਚ ਆਰਾਮ ਦੇ ਨਾਲ ਜਿਹੜਾ ਮਿਕਸ ਹੋ ਜਾਂਦਾ, ਗਰਮ ਦੇ ਦੁੱਧ ਦੇ ਵਿੱਚ ਡਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਇਹਨੂੰ, ਤੇ ਇਸ ਲਈ ਹਮੇਸ਼ਾ ਆਪਾਂ ਜਿਹੜਾ ਠੰਡੇ ਦੁੱਧ ਦੇ ਵਿੱਚ ਇਹਨੂੰ ਮਿਕਸ ਕਰਾਂਗੇ। ਦੁੱਧ ਜਿਹੜਾ ਆਪਣਾ ਰਿੱਝਣ ਲੱਗ ਗਿਆ, ਤੇ ਅਸੀਂ ਬਿਲਕੁਲ ਵੀ ਇਹਦੇ 'ਤੇ ਮਲਾਈ ਨਹੀਂ ਆਉਣ ਦੇਣੀ। ਤੇ ਦੁੱਧ ਨੂੰ ਜਿਹੜੇ 3-4 ਉਬਾਲੇ ਆ ਗਏ, ਤੁਸੀਂ ਦੇਖ ਹੀ ਸਕਦੇ ਹੋ ਦੁੱਧ ਜਿਹੜਾ ਕਾਫੀ ਘੱਟ ਗਿਆ। ਤੇ ਹੁਣ ਅਸੀਂ ਆਹ ਦੇਖੋ ਜਿਹੜਾ ਕਸਟਰਡ ਪਾਊਡਰ ਮਿਕਸ ਕੀਤਾ ਵਾ ਉਹ ਮਿਲਾਵਾਂਗੇ, ਤੇ ਇਹਨੂੰ ਇੱਕਦਮ ਨਹੀਂ ਵਿੱਚ ਪਾਉਣਾ ਹੈਗਾ, ਤੇ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਪਾਈ ਜਾਣਾ ਤੇ ਨਾਲ ਦੀ ਨਾਲ ਮਿਕਸ ਕਰੀ ਜਾਣਾ ਇਸ ਤਰ੍ਹਾਂ ਕਰਕੇ, ਤਾਂ ਕਿ ਇਹਦੇ 'ਚ ਬਿਲਕੁਲ ਵੀ ਜਿਹੜੀਆਂ ਡਲੀਆਂ ਨਾ ਪੈਣ।
ਗੈਸ ਜਿਹੜਾ ਥੋੜ੍ਹਾ ਘੱਟ ਹੀ ਕੀਤਾ ਵਾ ਮੈਂ ਹੁਣ। ਤੇ ਹੁਣ ਇਹਦੇ 'ਚ ਚੀਨੀ ਐਡ ਕਰ ਦੇਣੀ। ਚੀਨੀ ਜਿਹੜੀ ਆਪਾਂ ਵੱਧ ਘੱਟ ਪਾ ਸਕਦੇ ਹਾਂ। ਵੈਸੇ ਵੀ ਤੁਹਾਨੂੰ ਪਤਾ ਆਈਸਕ੍ਰੀਮ ਦੇ ਵਿੱਚ ਜਿਹੜੀ ਮਿੱਠਾ ਤੇਜ਼ ਮਤਲਬ ਹੋਵੇ ਤਾਂ ਹੀ ਵਧੀਆ ਲੱਗਦਾ। ਤੇ ਹੁਣ ਇਹਨੂੰ ਨਾਲ ਦੀ ਨਾਲ ਇਸ ਤਰ੍ਹਾਂ ਕਰਕੇ ਹਿਲਾਈ ਜਾਣਾ, ਕਿਉਂਕਿ ਤੁਹਾਨੂੰ ਪਤਾ ਚੀਨੀ ਵੀ ਜਿਹੜੀ ਪਾਣੀ ਛੱਡਦੀ ਹੈ ਤੇ ਪਾਣੀ ਦੀ ਮਾਤਰਾ ਬਿਲਕੁਲ ਨਹੀਂ ਰਹਿਣੀ ਚਾਹੀਦੀ ਹੈਗੀ। ਆਈਸਕ੍ਰੀਮ ਜਿਹੜੀ ਆਪਾਂ ਜਮਾਣੀ ਦੁੱਧ ਉਹ ਵਾਲਾ ਚਾਹੀਦਾ ਸਾਨੂੰ। ਤੇ ਅਸੀਂ ਬਣਾਉਣੀ ਬਿਲਕੁਲ ਬਾਜ਼ਾਰ ਦੀ ਤਰ੍ਹਾਂ ਆਈਸਕ੍ਰੀਮ, ਤੇ ਉਸ ਦੇ ਲਈ ਅਸੀਂ ਚੰਗੀ ਤਰ੍ਹਾਂ ਇਹਨੂੰ ਕਾੜ ਲੈਣਾ। ਬਸ 2 ਕੁ ਮਿੰਟ ਲੱਗਣੇ ਇਹਨੂੰ। ਆਹ ਦੇਖੋ, ਦੁੱਧ ਆਪਣਾ ਜਿਹੜਾ ਐਨ ਗਾੜਾ ਹੋ ਗਿਆ ਤੇ ਹੁਣ ਅਸੀਂ ਇਹਨੂੰ ਰੱਖ ਦੇਵਾਂਗੇ ਠੰਡਾ ਹੋਣ ਦੇ ਲਈ। ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲੈਣਾ, ਉਸ ਤੋਂ ਬਾਅਦ ਹੀ ਜਿਹੜਾ ਅਸੀਂ ਅਗਲਾ ਪ੍ਰੋਸੈਸ ਕਰਾਂਗੇ। ਗਰਮ ਬਿਲਕੁਲ ਨਹੀਂ ਹੋਣਾ ਚਾਹੀਦਾ ਇਹ। ਤੇ ਹੁਣ ਲੈ ਲਈ ਅਸੀਂ ਆਪਣੀ Whipped cream ਇੱਕ ਕੌਲੀ, ਤੇ ਥੋੜ੍ਹੀ ਬਹੁਤੀ ਵੱਧ ਘੱਟ ਵੀ ਲੈ ਸਕਦੇ ਤੇ ਕੋਈ ਚੱਕਰ ਨਹੀਂ ਹੈਗਾ। ਤੇ ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦਾ ਵਿਸਕ ਹੈਗਾ, ਤੁਸੀਂ ਉਹਦੇ ਨਾਲ ਵੀ ਇਸ ਨੂੰ ਘੁਮਾ ਸਕਦੇ ਆ, ਨਹੀਂ ਚਮਚ ਲੈ ਲਓ, ਨਹੀਂ ਤਾਂ ਜੇਕਰ ਤੁਹਾਡੇ ਕੋਲ ਬਿਜਲੀ ਵਾਲਾ ਬਲੈਂਡਰ ਹੈਗਾ, ਉਹਦੇ ਨਾਲ ਇਸ ਤਰ੍ਹਾਂ ਕਰਕੇ ਘੁਮਾਉਣਾ, ਕਿਉਂਕਿ ਹੱਥ ਵਾਲੇ ਨਾਲ ਜੇ ਘੁਮਾਵਾਂਗੇ ਤਾਂ ਟਾਈਮ ਜਿਹੜਾ ਆਰਾਮ ਨਾਲ 15 ਮਿੰਟ ਲੱਗ ਜਾਂਦੇ, ਇਹਦੇ ਨਾਲ 6-7 ਮਿੰਟ ਦੇ ਵਿੱਚ ਹੀ ਜਿਹੜਾ ਕੰਮ ਹੋ ਜਾਂਦਾ। ਤੇ ਇੱਧਰ ਇਹਨੂੰ ਵੀ ਨਾਲ ਦੀ ਨਾਲ ਅਸੀਂ ਹਿਲਾਈ ਜਾਣਾ ਤਾਂ ਕਿ ਇਹ ਵੀ ਠੰਡਾ ਹੋ ਜਾਵੇ। ਆਹ ਦੇਖੋ, ਆਪਣੀ Whipped cream ਜਿਹੜੀ ਐਨ ਫੁੱਲ ਗਈ ਹੈ। ਤੇ ਹੁਣ ਜਿਹੜਾ ਆਪਣਾ ਆਹ ਦੁੱਧ ਸੀਗਾ ਕਸਟਰਡ ਪਾਊਡਰ ਵਾਲਾ, ਇਹਦੇ ਵਿੱਚ ਮਿਕਸ ਕਰਾਂਗੇ। ਇਹਦੇ 'ਚ ਮਿਕਸ ਚੰਗੀ ਤਰ੍ਹਾਂ ਐਨ ਕਰ ਲੈਣਾ। ਨਾਲ ਹੀ ਜਿਹੜਾ ਆਪਣਾ ਵਨੀਲਾ ਐਸੈਂਸ ਸੀਗਾ, ਉਹ ਵੀ ਇਹਦੇ ਵਿੱਚ ਪਾ ਦੇਵਾਂਗੇ 2-4 ਬੂੰਦਾਂ। ਤੇ ਇਸ ਤਰ੍ਹਾਂ ਕਰਕੇ ਸਾਰਾ ਜਿਹੜਾ ਇਹ ਵਾਲਾ ਦੁੱਧ ਹੈ, ਇਹਦੇ ਵਿੱਚ ਮਿਕਸ ਕਰ ਲਿਆ। ਤੇ ਉਸ ਤੋਂ ਬਾਅਦ ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਤੇ ਥੋੜ੍ਹਾ ਮੇਰਾ ਬਰਤਨ ਛੋਟਾ ਸੀਗਾ, ਫਿਰ ਮੈਂ ਵੱਡੇ ਭਾਂਡੇ 'ਚ ਪਾ ਕੇ ਚੰਗੀ ਤਰ੍ਹਾਂ ਮਿਕਸ ਕੀਤਾ। ਆ ਦੇਖੋ, ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ। ਤੇ ਹੁਣ ਇਸ ਨੂੰ ਅਸੀਂ ਕੋਈ ਵੀ ਆਪਣਾ ਜਿਹੜਾ ਐਨ ਡੱਬਾ ਬੰਦ ਹੋਵੇ ਉਹਦੇ ਵਿੱਚ, ਜਾਂ ਜੇਕਰ ਤੁਹਾਡੇ ਕੋਲ ਸੀਲ ਬੰਦ ਜਿਹੜਾ ਢੱਕਣ ਵਾਲਾ ਡੱਬਾ ਨਹੀਂ ਹੈਗਾ, ਤਾਂ ਇਸ ਤਰ੍ਹਾਂ ਕਰਕੇ ਤੁਸੀਂ ਫੋਇਲ ਪੇਪਰ ਲਗਾ ਲਿਓ। ਮੈਂ ਵੀ ਉਹੀ ਲਗਾ ਰਹੀ ਹਾਂ। ਆਹ ਵਾਲਾ ਵਰਕ ਐਨ ਚੰਗੀ ਤਰ੍ਹਾਂ ਉੱਪਰ ਲਗਾ ਦੇਵਾਂਗੇ ਤੇ ਹੁਣ ਇਹਨੂੰ 2 ਘੰਟੇ ਦੇ ਲਈ ਜਿਹੜਾ ਆਪਣਾ ਫਰੀਜ਼ਰ ਦੇ ਵਿੱਚ ਰੱਖ ਦੇਣਾ। 2 ਘੰਟੇ ਰੱਖਣ ਤੋਂ ਬਾਅਦ, ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਇਹਦੇ ਵਿੱਚ ਬਲੈਂਡਰ ਘੁਮਾਵਾਂਗੇ ਤਾਂ ਕਿ ਹਵਾ ਦੀ ਮਾਤਰਾ ਬਿਲਕੁਲ ਵੀ ਇਹਦੇ ਵਿੱਚ ਨਾ ਰਹੇ।
ਤੇ ਆਹ ਦੇਖੋ, ਇਸ ਤਰ੍ਹਾਂ ਕਰਕੇ ਮੈਂ ਫਰਿੱਜ 'ਚ ਰੱਖਤਾ। 2 ਘੰਟੇ ਹੁਣ ਹੋ ਗਏ ਸੀਗੇ ਤੇ ਹੁਣ ਮੈਂ ਬਾਹਰ ਕੱਢ ਲਿਆ। ਤੇ ਇਹ ਥੋੜ੍ਹਾ ਬਿਲਕੁਲ ਥੋੜ੍ਹੀ ਜਿਹੀ ਜੰਮੀ, ਜਿਵੇਂ ਕਿ ਸਮਝ ਲਓ ਠੰਡੀ ਹੋ ਗਈ। ਤੇ ਜੰਮਣ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਮ ਜਿਹੜੇ ਆਪਣੇ ਘਰਾਂ ਦੇ ਵਿੱਚ ਫਰਿੱਜਾਂ ਹੁੰਦੀਆਂ, 6-7 ਘੰਟੇ ਆਰਾਮ ਨਾਲ ਲੱਗ ਜਾਂਦੇ ਆ, ਕਿਉਂਕਿ ਹੁਣ ਗਰਮੀ ਦਾ ਮੌਸਮ ਹੈਗਾ। ਤੇ ਆਹ ਦੇਖੋ, ਇਹਨੂੰ ਫਿਰ ਬਲੈਂਡਰ ਨਾਲ ਇਸ ਤਰ੍ਹਾਂ ਕਰਕੇ ਮਿਕਸ ਕਰਾਂ। ਮਿਕਸ ਕਰਨ ਤੋਂ ਬਾਅਦ ਫਿਰ ਉਸੇ ਤਰ੍ਹਾਂ ਅਸੀਂ ਵਰਕ ਲਗਾ ਕੇ ਇਹਨੂੰ ਫਿਰ 6-7 ਘੰਟੇ ਲਈ, ਜਾ ਕੇ ਤੁਸੀਂ ਪੂਰੀ ਰਾਤ ਲਈ ਮੈਂ ਤਾਂ ਰੱਖ ਦਿੱਤਾ ਸੀ। ਤੇ ਫਿਰ ਅਗਲੀ ਸਵੇਰ ਜਿਹੜੀ ਐਨ ਚੰਗੀ ਤਰ੍ਹਾਂ ਆਪਣੀ ਆਈਸਕ੍ਰੀਮ ਜੰਮ ਗਈ ਸੀਗੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ। ਆਹ ਦੇਖੋ, ਆਹ ਸਵੇਰ ਦਾ ਟਾਈਮ ਹੈ ਤੇ ਮੈਂ ਨਾ ਉਹ ਜ਼ਿਆਦਾ ਫੁੱਲ ਗਿਆ ਸੀ, 2 ਡੱਬਿਆਂ ਦੇ ਵਿੱਚ ਕਰ ਲਈ ਸੀਗੀ। ਤੇ ਇਸ ਤਰ੍ਹਾਂ ਕਰਕੇ ਆ ਦੇਖੋ, ਆਈਸਕ੍ਰੀਮ ਜਿਹੜੀ ਬਹੁਤ ਹੀ ਵਧੀਆ ਸਾਡੀ ਜੰਮੀ ਹੈ ਤੇ ਕਲਰ ਵੀ ਕਿੰਨਾ ਸੋਹਣਾ ਆਇਆ। ਤੁਸੀਂ ਕੋਈ ਵੀ ਡਰਾਈ ਫਰੂਟ ਵਗੈਰਾ ਜੇਕਰ ਤੁਹਾਡੇ ਕੋਲ ਜੋ ਕੁਛ ਵੀ ਹੈਗਾ, ਉਹਦੇ ਨਾਲ ਤੁਸੀਂ ਇਹਨੂੰ ਸਜਾ ਸਕਦੇ ਆ। ਤਾਂ ਮੇਰੇ ਕੋਲ ਉਹ ਵਾਲਾ ਜਿਹੜਾ ਆਈਸਕ੍ਰੀਮ ਕੱਢਣ ਵਾਲਾ ਹੁੰਦਾ, ਮੈਨੂੰ ਉਹਦਾ ਨਾਮ ਵੀ ਨਹੀਂ ਹੈਗਾ ਯਾਦ ਤੇ ਉਹ ਮੇਰੇ ਕੋਲ ਨਹੀਂ ਹੈਗਾ, ਇਸ ਲਈ ਮੈਂ ਕੜਛੀ ਨਾਲ ਹੀ ਕੱਢ ਰਹੀ ਸੀਗੀ। ਤੇ ਮਤਲਬ ਗੱਲ ਹੁੰਦੀ ਟੇਸਟੀ, ਟੇਸਟ ਜਿਹੜਾ ਬਹੁਤ ਵਧੀਆ ਬਣਿਆ, ਬਿਲਕੁਲ ਬਾਜ਼ਾਰ ਵਰਗੀ ਬਣੀ ਆ, ਤੁਸੀਂ ਦੇਖ ਹੀ ਸਕਦੇ ਆ। ਤੁਹਾਡੇ ਕੋਲ ਜੋ ਵੀ ਸਮਾਨ ਹੋਵੇ ਤੇ ਉਹਦੇ ਨਾਲ ਤੁਸੀਂ ਸਜਾਵਟ ਕਰ ਸਕਦੇ ਹੋ, ਜਿਵੇਂ ਕਿ ਡਰਾਈ ਫਰੂਟ ਹੋਵੇ ਜਾਂ ਫਿਰ ਚੋਕਲੇਟ ਵਗੈਰਾ, ਉਹਨੂੰ ਵੀ ਕਰੈਸ਼ ਕਰਕੇ ਉੱਪਰ ਪਾ ਸਕਦੇ ਆ, ਜਾਂ ਫਿਰ ਇੱਦਾਂ ਹੀ ਖਾ ਲਓ, ਕਿਉਂਕਿ ਟੇਸਟੀ ਬਹੁਤ ਜ਼ਿਆਦਾ ਬਣੀ ਸੀ। ਜ਼ਰੂਰ ਟਰਾਈ ਕਰਨਾ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਸਵਸਥ ਰਹੋ, ਮਸਤ ਰਹੋ, ਹਮੇਸ਼ਾ ਖੁਸ਼ ਰਹੋ। ਚੰਗਾ ਜੀ, ਰੱਬ ਰਾਖਾ।